ਹੈਲੋ ਫਰੈਂਡਸ, ਮੈਂ Anupinder Kaur ਅੱਜ ਐਕਸਪਲੋਰ ਕਰਨ ਜਾ ਰਹੀ ਹਾਂ ਕਿਲ੍ਹਾ ਮੁਬਾਰਕ ਬਠਿੰਡਾ, ਰਜ਼ੀਆ ਸੁਲਤਾਨ ਫੋਰਟ ਅਤੇ ਉਸ ਦੇ ਇਤਿਹਾਸ ਬਾਰੇ ਦੇਵਾਂਗੀ ਜਾਣਕਾਰੀ। ਦੁਨੀਆ ਦੇ ਪੁਰਾਣੇ ਕਿਲ੍ਹਿਆਂ ਵਿੱਚੋਂ ਇੱਕ ਹੈ ਇਹ ਕਿਲ੍ਹਾ ਬਠਿੰਡੇ ਵਾਲਾ। 2000 ਸਾਲ ਦੇ ਲਗਭਗ ਪੁਰਾਣਾ ਹੈ ਇਹ ਕਿਲ੍ਹਾ। ਇਹ ਬਠਿੰਡਾ ਸ਼ਹਿਰ ਦੇ ਮੱਧ ਵਿੱਚ ਸਥਿਤ ਹੈ। ਕਿਲ੍ਹਾ ਮੁਬਾਰਕ ਸਦੀਆਂ ਤੋਂ ਹੀ ਜੰਗਾਂ ਅਤੇ ਯੁੱਧਾਂ ਦਾ ਗਵਾਹ ਰਿਹਾ ਹੈ। ਆਓ ਚੱਲਦੇ ਹਾਂ ਕਿਲ੍ਹੇ ਦੇ ਅੰਦਰ ਅਤੇ ਦੇਖਦੇ ਹਾਂ ਇਸ ਦੀ ਮਜ਼ਬੂਤੀ ਅਤੇ ਖੂਬਸੂਰਤੀ। ਇਹ ਜੋ ਤੁਸੀਂ ਗੇਟ ਦੇਖ ਰਹੇ ਹੋ, ਇਹ ਕਿਲ੍ਹੇ ਦਾ ਮੁੱਖ ਦੁਆਰ ਹੈ। ਇਹ ਗੇਟ ਬਹੁਤ ਹੀ ਭਾਰੀ, ਉੱਚੇ ਅਤੇ ਮਜ਼ਬੂਤ ਬਣੇ ਹੋਏ ਹਨ ਤਾਂ ਜੋ ਦੁਸ਼ਮਣ ਫੌਜਾਂ ਨੂੰ ਗੇਟ ਤੋਂ ਬਾਹਰ ਰੋਕਿਆ ਜਾ ਸਕੇ। ਸੁਰੱਖਿਆ ਦੇ ਪੱਖੋਂ ਇਸ ਗੇਟ ਤੋਂ 30 ਫੁੱਟ ਅੱਗੇ ਇੱਕ ਹੋਰ ਗੇਟ ਬਣਿਆ ਹੋਇਆ ਹੈ। ਇਸ ਕਿਲ੍ਹੇ ਨੂੰ ਤਾਬਰੇ ਹਿੰਦ ਜਾਂ ਭਾਰਤ ਦੇ ਗੇਟਵੇ ਵਜੋਂ ਵੀ ਜਾਣਿਆ ਜਾਂਦਾ ਹੈ। ਕਿਲ੍ਹੇ ਦੀ ਬਾਹਰੀ ਮਜ਼ਬੂਤੀ ਦੀਵਾਰ 36 ਬੁਰਜਾਂ ਨਾਲ ਬਣੀ ਹੋਈ ਹੈ। ਇਸ ਕਿਲ੍ਹੇ ਦੀ ਉਚਾਈ ਹੈ 118 ਫੁੱਟ। ਇਸ ਕਿਲ੍ਹੇ ਦੀ ਬਣਤਰ ਇੱਕ ਕਿਸ਼ਤੀਨੁਮਾ ਆਕਾਰ ਦੀ ਹੈ। ਮੁੱਖ ਦੁਆਰ ਦੇ ਉੱਪਰ ਸਥਿਤ ਹੈ ਰਾਣੀ ਮਹਿਲ, ਜੋ ਆਪਣੀ ਮੀਨਾਕਾਰੀ ਦੀ ਬਣਤਰ ਲਈ ਖਿੱਚ ਦਾ ਕੇਂਦਰ ਹੈ। ਮੁੱਖ ਰਾਸਤੇ ਨੇ ਕਿਲ੍ਹੇ ਨੂੰ ਚਾਰ ਭਾਗਾਂ ਵਿੱਚ ਵੰਡਿਆ ਹੋਇਆ ਹੈ। ਇਹ ਰਾਸਤਾ ਪਲੱਸ ਜਾਂ ਜੋੜ ਦੇ ਨਿਸ਼ਾਨ ਵਾਂਗ ਕਿਲ੍ਹੇ ਨੂੰ ਚਾਰ ਹਿੱਸਿਆਂ ਵਿੱਚ ਵੰਡਦਾ ਹੈ ਤਾਂ ਜੋ ਲੋੜ ਪੈਣ ਤੇ ਕਿਲ੍ਹੇ ਦੇ ਚਾਰੇ ਪਾਸੇ ਪਹੁੰਚਿਆ ਜਾ ਸਕੇ। ਵੱਖ-ਵੱਖ ਸਮੇਂ ਦੇ ਅੰਤਰਾਲ ਤੇ ਇਸ ਕਿਲ੍ਹੇ ਦੇ ਨਾਮ ਬਦਲਦੇ ਗਏ। ਕਦੇ ਇਹ ਕਿਲ੍ਹਾ ਬਿਕਰਮਗੜ੍ਹ ਦੇ ਨਾਮ ਨਾਲ ਮਸ਼ਹੂਰ ਹੋਇਆ, ਕਦੇ ਭਟਿੰਡਾ ਦੇ ਨਾਮ ਨਾਲ ਅਤੇ ਕਦੇ ਇਹ ਤ੍ਰਿਬੰਧਨਪੁਰਾ ਦੇ ਨਾਮ ਨਾਲ। ਰਾਜਾ ਵਿਨੇਪਾਲ ਨੇ ਇਸ ਕਿਲ੍ਹੇ ਨੂੰ ਬਣਾਇਆ ਅਤੇ ਉਹਨਾਂ ਨੇ ਇਸ ਦਾ ਨਾਮ ਰੱਖਿਆ ਬਿਕਰਮਗੜ੍ਹ। ਫਿਰ ਰਾਜਾ ਜੈਪਾਲ ਨੇ ਇਸ ਕਿਲ੍ਹੇ ਦਾ ਨਾਮ ਜੈਪਾਲਗੜ੍ਹ ਰੱਖ ਦਿੱਤਾ। ਭੱਟੀ ਰਾਜਿਆਂ ਦੇ ਸਮੇਂ ਇਸ ਦਾ ਨਾਮ ਭਟਿੰਡਾ ਹੁੰਦਾ ਸੀ। ਉਸੇ ਭਟਿੰਡਾ ਸ਼ਬਦ ਤੋਂ ਇਹ ਸ਼ਹਿਰ ਦਾ ਨਾਮ ਬਦਲ ਕੇ ਬਠਿੰਡਾ ਹੋ ਗਿਆ। ਰਾਜਾ ਡੱਬ ਨੇ ਇਹ ਵਰਾਂਡੇ 90 AD ਵਿੱਚ ਬਣਾਏ, ਜੋ ਕਿ ਮੁੱਖ ਦੁਆਰ ਦੇ ਕੋਲ ਨਜ਼ਰ ਆਉਂਦੇ ਹਨ। ਇਹ ਕਿਲ੍ਹਾ ਹਿਸਟੋਰੀਕਲ ਪੱਖ ਤੋਂ ਬਹੁਤ ਮਹੱਤਵ ਰੱਖਦਾ ਹੈ। ਇੱਕ ਪਾਸੇ ਮੁਲਤਾਨ ਅਤੇ ਲਾਹੌਰ ਸੀ ਅਤੇ ਦੂਜੇ ਪਾਸੇ ਦਿੱਲੀ ਸੀ। ਇਸ ਨੂੰ ਸੈਨਾ ਜਾਂ ਰਾਜਿਆਂ ਦੇ ਆਰਾਮ ਘਰ ਵਜੋਂ ਵੀ ਵਰਤਿਆ ਜਾਂਦਾ ਸੀ ਅਤੇ ਜਦੋਂ ਵੀ ਕੋਈ ਵਿਦੇਸ਼ੀ ਤਾਕਤ ਭਾਰਤ ਤੇ ਹਮਲਾ ਕਰਦੀ ਸੀ ਤਾਂ ਇਸ ਨੂੰ ਜਿੱਤ ਕੇ ਹੀ ਦਿੱਲੀ ਵੱਲ ਵਧਿਆ ਜਾ ਸਕਦਾ ਸੀ। ਇਸ ਕਿਲ੍ਹੇ ਦੀਆਂ ਇੱਟਾਂ ਕੁਸ਼ਾਨ ਕਾਲ ਦੇ ਸਮੇਂ ਦੀਆਂ ਹਨ। 2000 ਸਾਲ ਬੀਤ ਜਾਣ ਦੇ ਬਾਅਦ ਵੀ ਇਹ ਕਿਲ੍ਹਾ ਆਪਣੀ ਪੂਰੀ ਸ਼ਾਨੋ ਸ਼ੌਕਤ ਨਾਲ ਖੜ੍ਹਾ ਹੈ। ਕਿਲ੍ਹੇ ਦੇ ਉੱਪਰੋਂ ਤੁਸੀਂ ਬਠਿੰਡੇ ਸ਼ਹਿਰ ਦਾ ਮਨਮੋਹਕ ਦ੍ਰਿਸ਼ ਦੇਖ ਸਕਦੇ ਹੋ। ਦਿੱਲੀ ਸਲਤਨਤ ਦੀ ਪਹਿਲੀ ਮਹਿਲਾ ਸ਼ਾਸਕ ਜਾਂ ਮਹਾਰਾਣੀ ਰਜ਼ੀਆ ਸੁਲਤਾਨ ਕਰਕੇ ਇਹ ਕਿਲ੍ਹਾ 13ਵੀਂ ਸਦੀ ਵਿੱਚ ਮਸ਼ਹੂਰ ਹੋਇਆ, ਕਿਉਂਕਿ ਉਹਨਾਂ ਨੂੰ ਇਸ ਕਿਲ੍ਹੇ ਵਿੱਚ ਕੈਦ ਕਰਕੇ ਰੱਖਿਆ ਗਿਆ ਸੀ। ਉਸ ਤੋਂ ਬਾਅਦ ਇਹ ਕਿਲ੍ਹਾ ਰਜ਼ੀਆ ਸੁਲਤਾਨ ਫੋਰਟ ਦੇ ਨਾਮ ਨਾਲ ਮਸ਼ਹੂਰ ਹੋਇਆ। ਇਲਤੁਤਮਿਸ਼ ਦੇ ਦੋ ਪੁੱਤਰ ਅਤੇ ਧੀ ਰਜ਼ੀਆ ਸੀ। ਵੱਡਾ ਪੁੱਤਰ ਜੰਗਾਂ ਵਿੱਚ ਮਾਰਿਆ ਗਿਆ ਸੀ ਅਤੇ ਛੋਟਾ ਪੁੱਤਰ ਰਾਜ ਭਾਗ ਸਾਂਭਣ ਦੇ ਯੋਗ ਨਹੀਂ ਸੀ।
ਇਸ ਕਰਕੇ ਇਲਤੁਤਮਿਸ਼ ਨੇ ਮੰਤਰੀਆਂ, ਸੰਤਰੀਆਂ ਅਤੇ ਪਰਜਾ ਦੇ ਵਿਰੋਧ ਦੇ ਬਾਵਜੂਦ ਵੀ ਆਪਣੀ ਧੀ ਰਜ਼ੀਆ ਨੂੰ ਦਿੱਲੀ ਦੀ ਰਾਜਗੱਦੀ ਸੌਂਪ ਦਿੱਤੀ। ਰਜ਼ੀਆ ਸੁਲਤਾਨ ਦੇ ਰਾਜ ਭਾਗ ਸਾਂਭਣ ਦੇ ਵਿਰੋਧ ਵਿੱਚ ਬਗਾਵਤਾਂ ਸ਼ੁਰੂ ਹੋਈਆਂ। ਬਠਿੰਡੇ ਦੇ ਗਵਰਨਰ ਅਲਤੂਨੀਆ ਨੇ ਵੀ ਬਗਾਵਤ ਸ਼ੁਰੂ ਕਰ ਦਿੱਤੀ। ਤਾਂ ਬਠਿੰਡੇ ਦੇ ਗਵਰਨਰ ਅਲਤੂਨੀਆ ਦੀ ਬਗਾਵਤ ਨੂੰ ਦਬਾਉਣ ਲਈ ਰਜ਼ੀਆ ਜਦੋਂ ਦਿੱਲੀ ਤੋਂ ਬਠਿੰਡੇ ਆਈ ਤਾਂ ਰਜ਼ੀਆ ਦੀ ਬਾਗੀ ਸੈਨਾ ਅਤੇ ਅਲਤੂਨੀਆ ਨੇ ਮਿਲ ਕੇ ਰਜ਼ੀਆ ਨੂੰ ਇਸ ਕਿਲ੍ਹੇ ਵਿੱਚ ਕੈਦ ਕਰ ਲਿਆ। ਉਦੋਂ ਤੋਂ ਹੀ ਇਸ ਕਿਲ੍ਹੇ ਨੂੰ ਰਜ਼ੀਆ ਸੁਲਤਾਨ ਫੋਰਟ ਕਿਹਾ ਜਾਂਦਾ ਹੈ। ਕਿਲ੍ਹੇ ਵਿੱਚ ਅੱਜ ਵੀ ਪੁਰਾਤਨ ਚੀਜ਼ਾਂ ਅਤੇ ਨਿਸ਼ਾਨੀਆਂ ਮੌਜੂਦ ਹਨ। ਆਓ ਦੇਖਦੇ ਹਾਂ ਕਿਲ੍ਹੇ ਵਿੱਚ ਬਣਿਆ ਇੱਕ ਪੁਰਾਤਨ ਖੂਹ। ਕਿਲ੍ਹੇ ਵਿੱਚ ਪਾਣੀ, ਅਨਾਜ ਅਤੇ ਖੁਫੀਆ ਰਸਤਿਆਂ ਦਾ ਪੱਕਾ ਪ੍ਰਬੰਧ ਰੱਖਿਆ ਜਾਂਦਾ ਸੀ, ਤਾਂ ਜੋ ਜੰਗ ਯੁੱਧ ਲੱਗਣ ਦੀ ਸਥਿਤੀ ਵਿੱਚ ਕਿਲ੍ਹੇ ਦੇ ਅੰਦਰ ਸੈਨਾ ਨੂੰ ਰਸਦ, ਪਾਣੀ ਮੁਹੱਈਆ ਕਰਵਾਇਆ ਜਾ ਸਕੇ। ਉਸ ਸਮੇਂ ਦੇ ਪੁਰਾਣੇ ਖੂਹ ਨੂੰ ਤੁਸੀਂ ਦੇਖ ਸਕਦੇ ਹੋ। ਭਾਰਤ ਦਾ ਹਿਸਟੋਰੀਕਲ ਵਿਭਾਗ ਇਸ ਕਿਲ੍ਹੇ ਦੀ ਦੇਖ-ਰੇਖ ਅਤੇ ਮੁਰੰਮਤ ਕਰਵਾਉਂਦਾ ਹੈ। ਬਾਬਰ ਦੇ ਨਾਲ ਸੰਬੰਧਿਤ ਤੋਪਾਂ ਤੁਸੀਂ ਦੇਖ ਰਹੇ ਹੋ। ਇਹ ਤੋਪਾਂ ਜੰਗਾਂ ਯੁੱਧਾਂ ਦੀਆਂ ਗਵਾਹ ਰਹੀਆਂ ਹਨ। ਇਹ ਤੋਪਾਂ ਕਿਲ੍ਹੇ ਵਿੱਚ ਖਿੱਚ ਦਾ ਕੇਂਦਰ ਹਨ। ਇਹ ਤੋਪਾਂ ਪਹਿਲਾਂ ਕਿਲ੍ਹੇ ਦੇ ਬਾਹਰੀ ਦੀਵਾਰ ਦੇ ਉੱਪਰ ਸਨ, ਪਰੰਤੂ ਕਿਲ੍ਹੇ ਦੇ ਦੀਵਾਰ ਦੀ ਮੁਰੰਮਤ ਕਰਨ ਕਰਕੇ ਇਹਨਾਂ ਨੂੰ ਅੰਦਰ ਮੈਦਾਨ ਵਿੱਚ ਸਾਂਭ ਕੇ ਰੱਖਿਆ ਹੋਇਆ ਹੈ। ਇਸ ਕਿਲ੍ਹੇ ਵਿੱਚ ਪਾਤਸ਼ਾਹੀ ਦਸਵੀਂ ਦਾ ਇਤਿਹਾਸਿਕ ਗੁਰਦੁਆਰਾ ਹੈ। ਇਹ ਸਥਾਨ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ। 21 ਜੂਨ 1706 ਨੂੰ ਗੁਰੂ ਜੀ ਬਠਿੰਡਾ ਪਹੁੰਚੇ ਸਨ। ਇਹ ਗੁਰਦੁਆਰਾ ਸਾਹਿਬ ਬਠਿੰਡੇ ਅਤੇ ਪੂਰੀ ਦੁਨੀਆ ਵਿੱਚ ਸਿੱਖਾਂ ਦੇ ਦਿਲਾਂ ਵਿੱਚ ਵਿਸ਼ੇਸ਼ ਸਥਾਨ ਰੱਖਦਾ ਹੈ। ਗੁਰਦੁਆਰਾ ਸਾਹਿਬ ਦੋ ਹਿੱਸਿਆਂ ਵਿੱਚ ਮੌਜੂਦ ਹੈ, ਇੱਕ ਉੱਪਰ ਵਾਲਾ ਗੁਰਦੁਆਰਾ ਸਾਹਿਬ ਅਤੇ ਦੂਜਾ ਮੱਧ ਮੈਦਾਨ ਵਿੱਚ ਸਥਿਤ ਗੁਰਦੁਆਰਾ ਸਾਹਿਬ। ਗੁਰਪੁਰਬ, ਮੱਸਿਆ ਅਤੇ ਦੀਵਾਲੀ ਦੇ ਸਮੇਂ ਇੱਥੇ ਸੰਗਤਾਂ ਦਾ ਹੜ੍ਹ ਆ ਜਾਂਦਾ ਹੈ। ਤਿਲ ਸੁੱਟਣ ਨੂੰ ਵੀ ਜਗ੍ਹਾ ਬਾਕੀ ਨਹੀਂ ਰਹਿੰਦੀ। 2000 ਸਾਲ ਬੀਤਣ ਦੇ ਬਾਅਦ ਵੀ ਇਹ ਕਿਲ੍ਹਾ ਪੂਰੀ ਮਜ਼ਬੂਤ ਸਥਿਤੀ ਵਿੱਚ ਹੈ। ਇੱਕ ਵਾਰੀ ਤੁਹਾਨੂੰ ਇਹ ਕਿਲ੍ਹਾ ਜ਼ਰੂਰ ਦੇਖਣਾ ਚਾਹੀਦਾ ਹੈ। ਤੁਸੀਂ ਬਠਿੰਡੇ ਦੇ ਕਿਲ੍ਹੇ ਵਿੱਚ ਆਵਾਜਾਈ ਦੇ ਸਾਰੇ ਸਾਧਨਾਂ ਰਾਹੀਂ ਪਹੁੰਚ ਸਕਦੇ ਹੋ। ਰੇਲਵੇ ਸਟੇਸ਼ਨ ਅਤੇ ਬੱਸ ਸਟੈਂਡ 1 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਬਠਿੰਡਾ ਦੇ ਭਿੱਸੀਆਣਾ ਏਅਰਪੋਰਟ ਤੋਂ ਵੀ ਤੁਸੀਂ 30 ਮਿੰਟਾਂ ਵਿੱਚ ਇੱਥੇ ਪਹੁੰਚ ਸਕਦੇ ਹੋ। ਮੇਰੀ ਬਣਾਈ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਹੋਰ ਜਾਣਕਾਰੀ ਭਰਪੂਰ ਵੀਡੀਓ ਦੇਖਣ ਲਈ ਬਣੇ ਰਹਿਣਾ ਮੇਰੇ ਇਸ ਚੈਨਲ ਨਾਲ। ਮੇਰੇ ਅਨੁਪਿੰਦਰ ਕੌਰ ਵੱਲੋਂ ਸਲਾਮ, ਨਮਸਤੇ, ਸਤਿ ਸ੍ਰੀ ਅਕਾਲ ਜੀ।